ਮੈਂ ਉੱਥੇ ਇਹੀ ਵਾਅਦਾ ਕੀਤਾ ਸੀ ਵੀ ਬਹੁਤ ਵੱਡਾ ਹੱਥ ਆ ਬਰਾੜ ਸਾਹਿਬ ਦਾ, ਬਹੁਤ ਵੱਡਾ ਹੌਸਲਾ।
ਬਣਾਉਣੇ ਆਪਾਂ ਲੱਗੀ ਸਰਕਾਰ ਇਸ ਪਾਸੇ, ਹਰੇਕ ਪਿੰਡ ਵਿੱਚ ਸੀਵਰੇਜ ਪੈ ਜਾਵੇ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ। ਬਹੁਤ ਵਾਰੀ ਆਏ ਆ ਤੇ ਬਹੁਤ ਵਾਰੀ ਆਉਣਾ। ਸਾਡੇ ਸਤਿਕਾਰਯੋਗ ਸਰਦਾਰ ਗੁਰਨਾਮ ਸਿੰਘ ਜੀ ਇਸ ਨਗਰ ਦੇ ਸਰਪੰਚ ਰਹੇ। ਸਾਡੇ ਮਰਜ਼ੀ ਪੈਸੇ ਲੈ ਲਓ, ਤੁਹਾਡੇ ਨਗਰ ਦੇ ਸੀਵਰੇਜ ਪਾ ਦਿਆਂਗੇ ਸਾਰੇ ਪਿੰਡ ਦੇ ਵਿੱਚ।
ਬਾਅਦ ਵਿੱਚ ਨੂੰ ਅਸਤੀਫਾ ਦੇ ਦੂੰ ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਸੀ। ਮੇਰੀ ਬਾਅਦ ਚ ਵੀ ਬਰਾੜ ਸਾਹਿਬ ਨਾਲ ਗੱਲ ਹੋਈ ਸੀ ਜੀ, ਮੈਂ ਕਿਹਾ ਵੀ ਵੀ ਮੈਂ ਲੋਕਾਂ ਨਾਲ ਵਾਅਦਾ ਕੀਤਾ ਵੀ ਪੱਚੀ ਤੋਂ ਤੀਹ ਲੱਖ ਰੁਪਏ ਜਿਹੜਾ ਇੱਕ ਸਾਲ ਦੇ ਵਿੱਚ ਅਸੀਂ ਗ੍ਰਾਂਟਾਂ ਲੈ ਕੇ
ਬਿਮਾਰੀਆਂ ਫੈਲਦੀਆਂ, ਬਿਮਾਰੀਆਂ ਤੋਂ ਆਪਾਂ ਆਪਣੇ ਲੋਕਾਂ ਨੂੰ ਬਚਾ ਸਕੀਏ, ਇਹ ਸਾਡੀ ਸਰਕਾਰ ਦਾ ਕੰਮ ਹੈ। ਉੱਨੀ ਸੌ ਬਹੱਤਰ ਦੇ ਵਿੱਚ ਗਿਆਨੀ ਜੈਲ ਸਿੰਘ ਸਰਕਾਰ ਬਣੀ, ਮੁੱਖ ਮੰਤਰੀ ਬਣੇ। ਉਹਨਾਂ ਨੇ ਜਿੱਥੇ ਪੰਜ ਛੇ ਹਜ਼ਾਰ ਵੋਟ ਹੋਏ ਪਿੰਡ ਦੀ, ਘੱਟ ਤੋਂ ਘੱਟ ਹਜ਼ਾਰ ਬੰਦਾ ਇਕੱਠਾ ਕਰਦੇ, ਇਸ ਸਥਾਨ ਤੇ ਇਕੱਠਾ ਕਰਦੇ ਗੁਰਦੁਆਰਾ ਸਾਹਿਬ ਹੀ, ਬਾਬਾ ਸੰਤ ਬਾਬਾ ਕਰਮ ਸਿੰਘ ਦੀ ਜਗ੍ਹਾ ਤੇ ਇਕੱਠੇ ਕਰਕੇ ਦੋ ਸੌ ਦਿਨ ਕਰ ਦੇਣਾ ਤੇ ਤਿੰਨ ਸੌ ਰੁਪਏ ਦਿਹਾੜੀ ਕਰ ਦੇਣੀ ਆ। ਹਰੇਕ ਪਰਿਵਾਰ ਦਾ ਨਰੇਗਾ ਦਾ ਕਾਰਡ ਬਣਾ ਕੇ ਦੇਣਾ ਤਾਂ ਕਿ ਗਰੀਬ ਲੋਕ ਆਪਣਾ ਸਹਾਰਾ ਬਣ ਕੇ ਆਪਣਾ ਕੰਮ ਕਰਕੇ ਪੈਸੇ ਕਮਾ ਸਕਣ। ਪਿੱਛੇ ਸਰਕਾਰ ਰਹੀ ਅਕਾਲੀ ਦਲ ਦੀ, ਕੋਈ ਹੱਥ ਖੜਾ ਕਰਕੇ ਦੱਸ ਦਿਓ ਕਿਤੇ ਤੀਹ ਦਿਨ ਕਿਤੇ ਚਾਲੀ ਦਿਨ ਕਿਸੇ ਪਿੰਡ ਵਿੱਚ ਕੰਮ ਹੋਇਆ ਹੋਵੇ। ਇਹ ਤਾਂ ਕੰਮ ਕਰਾਉਂਦੇ ਨਹੀਂ ਸੀ, ਇਹ ਤਾਂ ਕਹਿੰਦੇ ਨਰੇਗਾ ਗਰੀਬਾਂ ਨੂੰ ਪੈਸੇ ਨਾ ਮਿਲ ਜਾਣ ਕਿਤੇ, ਇਹ ਤਾਂ ਇਹ ਲਾਉਂਦੇ ਸੀ। ਬਣ ਕੇ ਨਗਰ ਵਿੱਚ ਸੇਵਾ ਕਰਦੇ ਸੀ। ਅੱਜ ਉਹਨੂੰ ਮੈਨੂੰ ਸਮਝ ਲੱਗੀ ਕੀ ਇਹ ਗੱਲ ਹੋਈ ਹੈ, ਨਾ ਤਾਂ ਆਪ ਖੜੇ ਆ, ਉਹ ਬੰਦਾ ਖੜਾ ਕਰ ਦਿੰਦਾ ਕੱਲ ਕੱਲ ਦੇ ਜੱਗ ਚੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਰਾੜ ਸਾਹਿਬ, ਦਿਓ ਜਾਣਕਾਰੀ ਜਿਹੜੀ ਅੱਜ ਦੀ ਇਹ ਚੋਣ ਮੁਹਿੰਮ ਸ਼ੁਰੂ ਕੀਤੀ ਹੈ, ਕੀ ਮੁੱਦੇ ਕੀ ਨੇ, ਕਿਸ ਆਧਾਰ ਤੇ ਵੋਟ?
ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਸਰਪੰਚ ਖੜੇ ਆ, ਮੈਂ ਇਹ ਹਰੇਕ ਬੰਦੇ ਦੀ ਬੇਨਤੀ ਕਰਦਾ ਜਿੰਨੀਆਂ ਗ੍ਰਾਂਟਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਮਿਲਣੀਆਂ, ਹੋਰ ਗ੍ਰਾਂਟ ਨਹੀਂ ਮਿਲਣੀ ਕਿਸੇ ਨੂੰ ਵੀ, ਕਿਉਂਕਿ ਦਸ ਸਾਲ ਕੱਲ੍ਹ ਦਾ ਸਰਕਾਰ ਰਹੀ, ਕਿਸੇ ਨੇ ਗ੍ਰਾਂਟ ਦਿੱਤੀ ਨਹੀਂ। ਸਾਡੇ ਕੈਪਟਨ ਸਾਹਿਬ ਨੇ ਕਰੋੜਾਂ ਰੁਪਏ ਲਿਆਂਦਾ ਗ੍ਰਾਂਟਾਂ ਦੇਣ ਵਾਸਤੇ। ਡਿਵੈਲਪਮੈਂਟ ਕਰਨੀ ਪੈਣੀ, ਆਪਣਾ ਸੀਵਰੇਜ ਵੀ ਪਾਉਣਾ ਹੈ, ਗੰਦੇ ਪਾਣੀ ਦਾ ਨਿਕਾਸ ਵੀ ਕਰਨਾ ਹੈ ਤੇ ਪਿੰਡਾਂ ਵਿੱਚ ਗਲੀਆਂ ਵਿੱਚ ਇੰਟਰਲੋਕ ਟਾਇਲ ਲਾਉਣੀ ਹੈ। ਇਹ ਸਾਡਾ ਮੁੱਖ ਮੁੱਦਾ ਹੈ। ਜਿਹੜੇ ਸਾਡੇ ਸਟੂਡੈਂਟ ਆਪਣੇ ਕਾਲਾ ਵਾਲੇ ਮੁੰਡੇ ਹੈ, ਉਹਨਾਂ ਵਾਸਤੇ ਪਾਰਕਾਂ ਬਣਾ ਕੇ ਦੇਣੀ ਹੈ। ਮੈਂ ਹਰੇਕ ਬੰਦੇ ਨੂੰ, ਹਰੇਕ ਨਗਰ ਵਾਸੀ ਨੂੰ ਬੇਨਤੀ ਕਰੂੰਗਾ ਹਰੇਕ ਪਿੰਡ ਵਿੱਚ ਕਿ ਸਾਰੇ ਬੰਦੇ ਕਾਂਗਰਸ ਪਾਰਟੀ ਦੇ ਸਰਪੰਚ ਬਣਾ ਦਿਓ ਤੇ ਗ੍ਰਾਂਟਾਂ ਤੁਹਾਨੂੰ ਗੱਫੇ ਦੇਵਾਂਗੇ ਤੇ ਲਾ ਲਿਓ ਆਪਦੇ ਪਿੰਡਾਂ 'ਚ। ਇਹ ਬੇਨਤੀ।
ਠੀਕ।
ਇਹ ਤਾਂ ਕਾਫੀ ਨੇ ਜੇ ਅਸੀਂ ਪਿੰਡ ਪੱਧਰ ਤੇ ਗੱਲ ਕਰੀਏ, ਕਿਉਂਕਿ ਪਿਛਲੇ ਦਸ ਸਾਲਾਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਜੋ ਸਾਡੇ ਕੰਮ ਜਿਹੜੇ ਅਧੂਰੇ ਪਏ ਆ, ਰੁਕੇ ਪਏ ਆ, ਮੈਂ ਕਹਿੰਦਾ ਵੀ ਕੋਈ ਇੱਕ ਪਰਸੈਂਟ ਵੀ ਜਿਹੜਾ ਸਾਡੇ ਪਿੰਡ ਦੇ ਵਿੱਚ ਵਿਕਾਸ ਨਹੀਂ ਹੋਇਆ। ਤੇ ਉਸੇ ਦੇ ਤਹਿਤ ਹੀ ਅੱਜ ਅਸੀਂ ਜਿਹੜੀ ਪਿੰਡ ਦੇ ਵਿੱਚ ਇੱਕ ਅਸੀਂ ਇੱਕ ਪ੍ਰੋਗਰਾਮ ਰੱਖਿਆ ਸੀਗਾ, ਜਿਹਦੇ ਵਿੱਚ ਸਰਦਾਰ ਦਰਸ਼ਨ ਸਿੰਘ ਬਰਾੜ, ਸਾਬਕਾ ਮੰਤਰੀ, ਐਮ ਐਲ ਏ ਬਾਘਾ ਪੁਰਾਣਾ, ਵਿਸ਼ੇਸ਼ ਤੌਰ ਤੇ ਪਹੁੰਚੇ ਸੀ ਤੇ ਅਸੀਂ ਲੋਕਾਂ ਨੂੰ ਇਹ ਯਕੀਨ ਦਿਵਾਇਆ ਉੱਥੇ ਇਕੱਠ ਦੇ ਵਿੱਚ ਵੀ ਜਿਹੜੇ ਪਿੰਡ ਹਿੰਮਤਪੁਰੇ ਦੇ ਆਪਣੇ ਦੇ ਜਿਹੜੇ ਰੁਕੇ ਹੋਏ ਕੰਮ ਆ ਵਾਰਡ ਵਾਈਜ਼, ਤੇ ਅਸੀਂ ਉਹ ਜਿਹੜੇ ਨੇਪਰੇ ਚਾੜਾਂਗੇ, ਚਾਹੇ ਉਹ ਸੀਵਰੇਜ ਦੀ ਗੱਲ ਹੋਵੇ ਜਾਂ ਜਿਹੜੇ ਕੋਈ ਖੇਡ ਮੈਦਾਨਾਂ ਦੀ ਗੱਲ ਹੋਵੇ ਜਾਂ ਜਿਹੜੇ ਗੁਰੂ ਘਰ ਨੂੰ ਜਿਹੜੇ ਜਾਂਦੇ ਰਸਤੇ ਆ ਉਹਨਾਂ ਦੀ ਜਿਹੜੀ ਰਿਪੇਅਰ ਜਾਂ ਉਹਨਾਂ ਨੂੰ ਵਧੀਆ ਤਰੀਕੇ ਨਾਲ ਬਣਾਉਣ ਦੀ ਗੱਲ ਹੋਵੇ, ਜਾਂ ਜਿਹੜੀ ਸਭ ਤੋਂ ਵੱਡੀ ਮੇਨ ਗੱਲ ਆ ਵੀ ਜਿਹੜੇ ਮਨਰੇਗਾ ਹਿੰਮਤਪੁਰੇ ਦੇ ਵਿੱਚ ਜੋ ਮਨਰੇਗਾ ਦਾ ਕੰਮ ਚੱਲਦਾ ਉਹ ਬਹੁਤ ਹੀ ਜ਼ਿਆਦਾ ਸਲੋਅ ਪਿਛਲੇ ਕਾਫੀ ਲੰਮੇ ਸਮੇਂ ਤੋਂ। ਤੇ ਅਸੀਂ ਸਭ ਤੋਂ ਵੱਡੀ ਮੰਗ ਬਰਾੜ ਸਾਹਿਬ ਨੂੰ ਇਹ ਰੱਖੀ ਸੀਗੀ ਜੀ ਸਾਡੇ ਜਿਹੜਾ ਮਨਰੇਗਾ ਦਾ ਕੰਮ ਆ ਉਹ ਪਹਿਲ ਦੇ ਆਧਾਰ ਤੇ ਜਿਹੜਾ ਗਰੀਬ ਲੋਕਾਂ ਨੂੰ ਜਿਹੜਾ ਰੁਜ਼ਗਾਰ ਮਿਲ ਸਕੇ।
ਕੀ ਆਸ ਕੀ ਕਰਦੇ ਹੋ ਲੋਕਾਂ ਤੋਂ, ਕਿਸ ਤਰ੍ਹਾਂ ਦਾ ਹੁਲਾਰਾ, ਕਿਸ ਤਰ੍ਹਾਂ?
ਹੁਲਾਰਾ ਤਾਂ ਤੁਸੀਂ ਆਪ ਹੀ ਦੇਖ ਲਿਆ ਜੀ ਵੈਸੇ ਤਾਂ ਉੱਥੇ, ਕਿਉਂਕਿ ਇੱਕ ਤਰਫਾ ਜਿਹੜਾ ਅਸੀਂ ਮਹਿਸੂਸ ਕਰਦੇ ਹਾਂ ਵੀ ਇੱਕ ਤਰਫਾ ਜਿਹੜਾ ਇੱਥੇ ਮੁਕਾਬਲਾ ਹੋਊਗਾ। ਅਸੀਂ ਭਾਰੀ ਗਿਣਤੀ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਅਸੀਂ ਇੱਥੇ ਜਿਹੜੀ ਇਸ ਚੋਣ ਮੁਹਿੰਮ ਜਿਹੜੀ ਸਾਡੀ ਚੱਲ ਰਹੀ ਹੈ, ਚੋਣ ਜਿੱਤਾਂਗੇ।